ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਪਟਿਆਲਾ ਰੋਡ ਤੇ ਆਦਮਪੁਰ ਨਹਿਰ ਨਜ਼ਦੀਕ। ਇੱਥੇ 10-12 ਪੰਜਾਬੀਆਂ ਨੇ ਆਪਣੀਆਂ ਦੁਕਾਨਾਂ ਲਗਾ ਕੇ ਸਮਾਨ ਵੇਚ ਰਹੇ ਹਨ। ਇਹਨਾਂ ਪੰਜਾਬੀਆਂ ਨੂੰ ਦੇਖ ਕੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪੰਜਾਬੀ ਭਰਾ ਵੀ ਆਪਣਾ ਕਾਰੋਬਾਰ ਕਰਨ ਲੱਗੇ ਹਨ। ਤੁਸੀਂ ਵੇਖ ਰਹੇ ਹੋ ਸਰਹੰਦ ਪਟਿਆਲਾ ਰੋਡ ਤੇ ਆ ਬਜ਼ੁਰਗ ਸਾਹਮਣੇ ਨਿੰਬੂ ਲੈਮਨ ਦਾ ਕੰਮ ਕਰ ਰਹੇ ਹਨ, ਸਕੰਜਵੀ ਪਿਲਾ ਰਹੇ ਹਨ। ਸਾਹਮਣੇ ਤੁਹਾਨੂੰ ਵਿਖਾਉਂਦੇ ਹਾਂ ਕਿ ਨੌਜਵਾਨ ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਖੋਏ ਦੀ ਕੁਲਫੀ ਵੇਚ ਰਹੇ ਹਨ, ਜਿਸ ਦਾ ਰੇਟ ਰੱਖਿਆ 15, 25, 30, 50। ਆਪਾਂ ਤੁਹਾਡੀ ਨੌਜਵਾਨ ਦੇ ਨਾਲ ਵੀ ਗੱਲ ਕਰਵਾ ਦਿੰਦੇ ਹਾਂ। ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਇਹ ਕੰਮ ਕਰਨ ਦਾ ਕਿਵੇਂ ਤੁਹਾਡੇ ਮਨ 'ਚ ਵਿਚਾਰ ਆਇਆ, ਕੀ ਸੋਚ ਹੈ ਤੁਹਾਡੀ ਜੀ?
ਕੰਮ ਦਾ ਵਿਚਾਰ ਤਾਂ ਜੀ ਇਹ ਆ, ਫਰੀ ਤੀ ਜੀ ਘਰੇ, ਬਾਹਰ ਜਾਣ ਦਾ ਤਾਂ ਕੋਈ ਮਤਲਬ ਨਹੀਂ ਹੈਗਾ ਜੀ। ਬਾਹਰ ਜਾ ਕੇ ਵੀ ਆਪਾਂ ਦਿਹਾੜੀ ਜੋਤਾ ਕਰਦੇ ਹਾਂ, ਉਹਦੇ ਨਾਲੋਂ ਬਿਹਤਰ ਆਪਣੇ ਪੰਜਾਬ 'ਚ ਕੰਮ ਕਰੋ ਜੀ। ਤੇ ਗੱਡੀ ਘਰੇ ਫਰੀ ਤੀ ਜੀ, ਅਸੀਂ ਥੋੜ੍ਹਾ ਭੈਣੀ ਸਾਹਿਬ ਦਾ ਕੰਮ ਕਰ ਲਿਆ। ਪਹਿਲਾਂ ਸੋਡਾ ਮਸ਼ੀਨ ਖੜ੍ਹਦੀ ਹੈ ਜੀ ਆਪਣੀ ਹਰਦਾਸਪੁਰ, ਤੇ ਕਠਿਆਣੇ ਅੱਡੇ ਲਾਣੇਦਾਰ ਕੰਮ ਕਰਦੇ ਨੇ ਆਈਸਕ੍ਰੀਮ ਦਾ ਜੀ। ਤੇ ਮੈਂ ਕਹਿੰਦਾ ਵੀ ਆਪਣੇ ਪੰਜਾਬੀ ਵੀਰਾਂ ਨੂੰ ਇਹੀ ਬੇਨਤੀ ਆ ਵੀ ਪੰਜਾਬ 'ਚ ਰਹਿ ਕੇ ਆਪਣਾ ਕੰਮ ਪੰਜਾਬ 'ਚ ਹੀ ਕਰੋ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਜੀ। ਜਾ ਰਹੇ ਨੇ, ਉਹਦਾ ਕੋਈ ਫਾਇਦਾ ਨਹੀਂ, ਬਾਹਰ ਜਾ ਕੇ ਦਿਹਾੜੀ ਜੋਤਾ ਕਰਨਾ ਕੋਈ ਫਾਇਦਾ ਨਹੀਂ ਹੈਗਾ ਜੀ। ਆਪਣਾ ਉਰੇ ਕੰਮ ਕਰੋ ਜੀ, ਤੇ ਉਰੇ ਫਾਇਦੇ।
ਉੱਥੇ ਬਾਹਰ ਜਾ ਕੇ ਕੀ ਕੰਮ ਕਰਦੇ ਨੌਜਵਾਨ?
ਨੌਜਵਾਨ ਜਾ ਕੇ ਵੀ ਉੱਥੇ ਦਿਹਾੜੀ ਜੋਤੇ ਕਰਦੇ ਨੇ ਜੀ ਆਪਣੇ। ਹੁਣ ਦੇਖੋ ਕੁੜੀਆਂ ਦੀ ਵੀਡੀਓ ਵਾਇਰਲ ਹੋਈ ਆ, ਜਾ ਕੇ ਉੱਥੇ ਲੈਂਟਰ ਪਾ ਰਹੀਆਂ ਨੇ ਜੀ। ਉਹਦੇ ਨਾਲੋਂ ਬਿਹਤਰ ਆ ਵੀ ਆਪਣਾ ਉਰੇ ਕੰਮ ਕਰੋ। ਤਾਂ ਜੀ ਭਈਏ ਤਾਂ ਜੀ ਆਪਣੇ ਪੰਜਾਬੀਆਂ ਤੇ ਹੁਣ ਰਾਜ ਕਰ ਰਹੇ ਨੇ ਜੀ। ਹੁਣ ਦੇਖੋ ਉੱਥੇ ਡੀ ਮਾਰਟ ਕੋਲ ਗੱਡੀ ਖੜ੍ਹਦੀ, ਉੱਥੇ ਸਾਰਾ ਭਈਆਂ ਦਾ ਰਾਜ ਆ ਜੀ। ਕੋਈ ਭਈਆ ਖੜ੍ਹਨ ਨਹੀਂ ਦਿੰਦਾ ਪੰਜਾਬੀ ਨੂੰ ਸਮਾਂ ਤੇ। ਹੁਣ ਤੁਹਾਨੂੰ ਪਤਾ ਆ ਮੰਡੀਆਂ 'ਚ ਬੇਅਦਬੀ ਹੋ ਰਹੀ ਹੈ ਪੰਜਾਬੀਆਂ ਦੀ, ਭਈਏ ਕੁੱਟਦੇ ਮਾਰਦੇ ਨੇ, ਤੇ ਭਈਆਂ ਨੂੰ ਵੈਸੇ ਪੰਜਾਬ 'ਚ ਭਜਾਉਣਾ ਚਾਹੀਦਾ ਜੀ। ਹਾਂਜੀ, ਵੀ ਜੇ ਆਪਾਂ ਪੰਜਾਬ 'ਚ ਆਪਣੇ ਸਾਰੇ ਪੰਜਾਬੀ ਵੀਰ ਇਕੱਠੇ ਹੋ ਕੇ ਕੰਮ ਕਰਨ ਤੇ ਭਈਏ ਤਾਂ ਆਪੇ ਇੱਥੋਂ ਪੰਜਾਬ 'ਚੋਂ ਨੱਠ ਜਾਣ। ਦੇਖੋ ਭਈਏ ਲੱਖਾਂ ਲੱਖਾਂ ਰੁਪਈਆ ਕਮਾ ਰਹੇ ਨੇ, ਆਪਣੇ ਪੰਜਾਬੀ ਵੀਰ ਵਿਚਾਰੇ ਦਿਹਾੜੀ ਮਜ਼ਦੂਰੀ ਕਰਦੇ ਨੇ। ਇਹਦੇ ਨਾਲੋਂ ਬਿਹਤਰ ਆ ਵੀ ਆਪਣਾ ਕੰਮ ਪੰਜਾਬੀ ਵੀਰੇ ਕਰਨ ਤੇ ਆਪਾਂ ਲੱਖਾਂ ਲੱਖਾਂ ਰੁਪਈਏ ਲਾ ਕੇ ਬਾਹਰ ਜਾਂਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਜੀ। ਬਾਹਰ ਜਾ ਕੇ ਦਿਹਾੜੀਆਂ ਕਰਨੀਆਂ ਨੇ, ਕੋਈ ਫਾਇਦਾ ਨਹੀਂ ਹੈਗਾ ਜੀ। ਆਪਣਾ ਪੰਜਾਬ 'ਚ ਹੀ ਕੰਮ ਵਧੀਆ ਕਰੋ ਜੀ।
ਤੁਸੀਂ ਵੇਖ ਰਹੇ ਹੋ ਆਹ ਟਰਾਲੀ ਬਣਾਈ ਹੋਈ ਹੈ ਕੁਲਫੀ ਵਾਲੀ ਜੀ। ਇਹਦੇ ਮਗਰ ਜਿਹੜੀ ਕਾਰ ਖੜ੍ਹੀ ਹੈ, ਇਹਦੇ ਮਗਰ ਹੁੱਕ ਵੀ ਲਾਈ ਹੋਈ ਹੈ, ਇਹਦੇ ਵਿੱਚ ਪਾ ਕੇ ਲਿਆਉਂਦੇ ਨੇ। ਆ ਪਿੱਛੇ ਆ ਹੁੱਕ ਵਾਲਾ ਜੁਗਾੜ ਵੀ ਲਾਇਆ ਹੋਇਆ। ਮੇਰੀ ਆਪ ਸਭ ਨੂੰ ਬੇਨਤੀ ਹੈ, ਜਿਹੜੇ ਪੰਜਾਬੀ ਭਰਾ ਆਪਣਾ ਕੰਮ ਕਰਦੇ ਹਨ, ਇਹਨਾਂ ਤੋਂ ਸਮਾਨ ਵੱਧ ਤੋਂ ਵੱਧ ਖਰੀਦਿਆ ਕਰੋ, ਸਮਾਨ ਲਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤਾਂ ਜੋ ਆਪਣੇ ਪੰਜਾਬੀ ਭਰਾਵਾਂ ਦੀ ਤਰੱਕੀ ਹੋ ਸਕੇ। ਤੁਹਾਡਾ ਪੱਤਰਕਾਰ Bhinder Maan.